ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵੇਰੇ ਸਵੇਰੇ ਗਏ ਅੱਜ ਆਪਾਂ ਢਾਬੇ 'ਤੇ। ਅੱਜ ਸੀਗਾ ਸੰਡੇ ਦਾ ਦਿਨ, ਇਸ ਕਰਕੇ ਚਾਰੇ ਪਾਸੇ ਸੀ ਸੁੰਨ ਸਰੈਣ। ਫਿਰ ਭੁੰਨਿਆ ਆਪਾਂ ਤੜਕਾ, ਨਾਲ ਹੀ ਬਣਾਏ ਆਪਾਂ ਪਰੌਂਠੇ, ਮਿਕਸ ਪਰੌਂਠੇ, ਦੇਸੀ ਘਿਓ ਦੇ ਪਰੌਂਠੇ ਬਣਾਏ ਨਾਲ ਹੀ। ਫਿਰ ਕਸਟਮਰ ਬੈਠੇ ਸੀਗੇ, ਉਹਨਾਂ ਲਈ ਕਰੀ ਆਪਾਂ ਪਲੇਟ ਤਿਆਰ। ਪਲੇਟ ਕਰਕੇ ਤਿਆਰ ਦਿੱਤੇ ਖਾਣ ਲਈ। ਉਸ ਤੋਂ ਵੱਜ ਗਿਆ ਸੀ ਫੇਰ ਔਡਰ, ਕਿਉਂਕਿ ਅੱਜ ਸੰਡੇ ਦਾ ਦਿਨ ਹੈ। ਸੰਡੇ ਦਿਨ ਕਰਕੇ ਅੱਜ ਪਰੌਂਠੇ ਜ਼ਿਆਦਾ ਲੱਗਦੇ ਆ, ਇਸੇ ਕਰਕੇ ਆਪਾਂ ਕਰੇ ਪੈਕ। ਪੈਕ ਕਰਨ ਤੋਂ ਬਾਅਦ ਹੋ ਗਿਆ ਸੀ ਦੁਪਹਿਰ ਦਾ ਟਾਈਮ। ਫੇਰ ਬਣਾਈ ਆਪਾਂ ਰੋਟੀ। ਰੋਟੀ ਬਣਾ ਕੇ ਨਾਲ ਹੀ ਕੀਤੀ ਪਲੇਟ ਤਿਆਰ, ਦਿੱਤੀ ਕਸਟਮਰਾਂ ਨੂੰ ਖਾਣ ਲਈ। ਉਸ ਤੋਂ ਬਾਅਦ ਅੱਜ ਸੀ ਕਿਸੇ ਦੇ ਵਿਆਹ। ਉਸ ਤੋਂ ਬਾਅਦ ਆ ਗਈ ਸੀ ਬੱਗੀ, ਇਹਨਾਂ ਨਾਲ ਹੋ ਗਈ ਸੀ ਆਪਣੀ ਲੜਾਈ, ਕਿਉਂਕਿ ਇਹਨੂੰ ਧੁੱਪੇ ਖੜ੍ਹੀ ਨੂੰ ਚਾਰ ਘੰਟੇ ਹੋ ਗਏ ਸੀ। ਇਸ ਕਰਕੇ ਇਹਨਾਂ ਨੂੰ ਕਿਹਾ ਵੀ ਭਾਈ ਇਹਨੂੰ ਛਾਵੇਂ ਕਰੋ। ਚਾਰ ਘੰਟਿਆਂ ਬਾਅਦ ਬੰਦੇ ਆਏ, ਉਹਨਾਂ ਨੇ ਇਸ ਨੂੰ ਇਹਨਾਂ ਨੂੰ ਛਾਵੇਂ ਕਰੀ। ਆਪਦੇ ਵਿਆਹ ਲਈ ਕਿਸੇ ਨੂੰ ਪਰੇਸ਼ਾਨ ਕਰਨਾ ਇਹ ਚੰਗੀ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਸ਼ਾਮ ਦਾ ਟਾਈਮ ਹੋ ਗਿਆ, ਫੇਰ ਬਣਾਇਆ ਆਪਾਂ ਸ਼ਾਹੀ ਪਨੀਰ। ਤੋਂ ਬਾਅਦ ਨਾਜੀ ਨੂੰ ਬਿਠਾਇਆ ਟਾਇਰ 'ਚ, ਇਹ ਲੱਗ ਗਿਆ ਸੀ ਰੋਣ। ਬਲੌਗ ਦੇਖਣ ਲਈ ਧੰਨਵਾਦ ਸਾਰਿਆਂ ਦਾ।